ਸ੍ਰੀ ਗੁਰੂ ਰਾਮਦਾਸ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ। ਹਾਂਜੀ, ਆਪਾਂ ਬਣਾਉਣ ਲੱਗੇ ਚਿੱਬੜਾਂ ਦੀ ਚਟਣੀ। ਆਜੋ ਜੀ, ਆਪਾਂ ਚਿੱਬੜਾਂ ਦੀ ਚਟਣੀ ਬਣਾਉਣੇ ਆ। ਹਾਂਜੀ, ਆਪਾਂ ਲੈ ਲਏ ਚਿੱਬੜ, ਧੋ ਲਏ ਸੀ ਜੀ ਚਿੱਬੜ, ਮਿਰਚਾਂ ਵੀ ਧੋ ਕੇ ਰੱਖੀਆਂ। ਹਾਂਜੀ, ਥੋੜਾ ਜਿਹਾ ਅਦਰਕ ਲਿਆ, ਲਸਣ ਲਈ ਹੈ ਜੀ। ਹਾਂਜੀ, ਆਪਾਂ ਹੁਣ ਚਿੱਬੜ ਛਿੱਲਣ ਲੱਗੇ ਆ। ਅੱਜ ਕੱਲ੍ਹ ਤਾਂ ਚਿੱਬੜ ਜੀ ਮਿਲਦੇ ਨਹੀਂ ਕਿਤੋਂ, ਬਸ ਮੁੱਲ ਦੇ ਹੀ ਮਿਲਦੇ ਆ। ਅੱਗੇ ਤਾਂ ਬੱਲਾਂ ਬੁੱਲਾਂ ਆਪਣੇ ਖੇਤਾਂ 'ਚ ਹੁੰਦੀਆਂ ਸੀਗੀਆਂ। ਚਿੱਬੜਾਂ ਦੀ ਚਟਣੀ ਖਾਣ ਦਾ ਜੀ ਅਲੱਗ ਹੀ ਸਵਾਦ ਆ, ਬਹੁਤ ਵਧੀਆ ਲੱਗਦੀ ਹੈ। ਕਈ ਚਿੱਬੜ ਜ਼ਿਆਦਾ ਹੀ ਕਿਰੇ ਵੇ ਸੀਗੇ, ਆਪਾਂ ਵਿੱਚ ਹੀ ਪਾ ਦਿੱਤੇ। ਥੋੜੇ ਛਿੱਲਣ ਦੇ ਵਿੱਚ ਉਹ ਹੋਰ ਹੀ ਹੁੰਦੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹਨੂੰ ਕਿਹਨੂੰ ਪਸੰਦ ਆ ਚਿੱਬੜਾਂ ਦੀ ਚਟਣੀ। ਹਾਂਜੀ, ਆਪਾਂ ਚਿੱਬੜ ਛਿੱਲ ਲਏ, ਹੁਣ ਪਾਉਣੇ ਆ ਮਿਰਚਾਂ। ਮਿਰਚਾਂ ਆਪਾਂ 7-8 ਹੀ ਲਈਆਂ ਗੀਆਂ। ਇਹ ਥੋੜੀ ਜ਼ਿਆਦਾ ਮਿਰਚ ਨਾਲ ਸਵਾਦ ਨਹੀਂ ਲੱਗਦੀ ਚਟਣੀ। ਹਾਂਜੀ, ਆਪਾਂ ਹੁਣ ਮਿਰਚਾਂ ਵੇਖੋ ਕੁੱਟੀ ਜਾਂਦੇ ਆ। ਹਾਂਜੀ, ਹੁਣ ਆਪਾਂ ਪਾਉਣ ਲੱਗੇ ਆ ਅਦਰਕ। ਹਾਂਜੀ, ਹੁਣ ਆਪਾਂ ਲਸਣ ਪਾਉਣ ਲੱਗੇ ਆ ਜੀ। ਹਾਂਜੀ, ਆਪਾਂ ਹੁਣ ਲਸਣ ਪਾਉਣ ਲੱਗੇ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਕੁੱਟ ਲੈਣਾ, ਪੂਰਾ ਵਧੀਆ ਬਣਾ ਲੈਣੀ ਆ।
ਹਾਂਜੀ, ਵੇਖੋ, ਬਹੁਤ ਵਧੀਆ ਕੁੱਟੇ ਗਏ, ਸਾਰਾ ਕੁਝ ਮਿਕਸ ਹੋ ਗਿਆ ਵਿੱਚ। ਹੁਣ ਪਾਉਣ ਲੱਗੇ ਚਿੱਬੜ ਆਪਾਂ। ਹੁਣ ਜੀ ਕੁੱਟਦੇ ਆਪਾਂ ਚਿੱਬੜ ਵਿੱਚ। ਸਵਾਦ ਤਾਂ ਜੀ ਕੂੰਡੇ ਦੀ ਚਟਣੀ ਲੱਗਦੀ ਆ, ਭਲਾ ਬਣਾਈ ਲੈਂਦੇ ਆਪਾਂ ਮੈਕਸੀ ਜੀ ਦੇ ਵਿੱਚ, ਤੇ ਕੂੰਡੇ ਵਿੱਚ ਕੁੱਟ ਕੇ ਬਹੁਤ ਸਵਾਦ ਲੱਗਦੀ ਹੈ ਚਟਣੀ। ਉਹ ਤਾਂ ਐਵੇਂ ਝੱਗ ਜੀ ਬਣ ਜਾਂਦੀ ਹੈ। ਹਾਂਜੀ, ਆਪਾਂ ਥੋੜ੍ਹੇ ਜਿਹੇ ਦਰੜ ਫਲਡ ਨਹੀਂ ਕੀਤੇ, ਥੋੜ੍ਹੇ ਜਿਹੇ ਆਪਾਂ ਬੀ ਵੱਧ ਮਾਰਦੇ ਹੁੰਦੇ ਹਾਂ, ਸਾਨੂੰ ਇਹੀ ਸਵਾਦ ਲੱਗਦੀ ਹੈ, ਬੀਆਂ 'ਚ ਦੁੱਧ ਜਿਹਾ ਨਿਕਲ ਆਉਂਦਾ ਜਦੋਂ। ਹਾਂਜੀ, ਆਪਣੀ ਚਟਣੀ ਹੋ ਗਈ ਤਿਆਰ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਜੀ, ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂਜੀ, ਜਿਉਂਦੇ ਵਸਦੇ ਰਹੋ ਜੀ। ਹਾਂਜੀ, ਵੇਖੋ ਜੀ, ਚਟਣੀ ਆਪਣੀ ਹੋ ਗਈ ਤਿਆਰ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹਨੂੰ ਕਿਹਨੂੰ ਪਸੰਦ ਆ ਚਿੱਬੜਾਂ ਦੀ ਚਟਣੀ। ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ। ਵੇਖੋ ਜੀ ਥਾਲੀ ਆਪਣੀ, ਆਪਾਂ ਥਾਲੀ ਤਿਆਰ ਕਰ ਦਿੱਤੀ ਦਹੀਂ ਨਾਲ ਚਟਣੀ। ਦਹੀਂ 'ਚ ਪਾਈ ਹੈ ਜੀ ਆਪਾਂ ਕਾਲੀ ਮਿਰਚ।